ਪੀ.ਐੱਸ.ਆਈ.ਸੀ. ਇੱਕ ਹੋਰ ਪਾਲਿਸੀ ਲੈ ਕੇ ਆਈ ਹੈ, ਹਰ ਫੋਕਲ ਪੁਆਇੰਟ ਵਿੱਚ ਇਹ ਫ੍ਰੀ ਆਫ ਕਾਸਟ ਜ਼ਮੀਨ ਦੇਣਗੇ ਤਿੰਨ ਸਰਵਿਸਿਜ਼ ਲਈ, fire station ਲਈ, police station ਲਈ ਤੇ Aam Aadmi ਕਲੀਨਿਕ ਲਈ। ਇਹ ਤਿੰਨੋਂ ਚੀਜ਼ਾਂ, ਕੋਈ ਵੀ ਪੰਜਾਬ ਦਾ ਫੋਕਲ ਪੁਆਇੰਟ ਨਹੀਂ ਰਹੇਗਾ ਜਿੱਥੇ ਤਿੰਨੋਂ ਸਰਵਿਸਿਜ਼ ਨਹੀਂ ਹੋਣਗੀਆਂ। ਜ਼ਮੀਨ ਪੀ.ਐੱਸ.ਆਈ.ਸੀ. ਦੇਗੀ। ਬਾਕੀ ਜਿਹੜਾ ਸਾਰਾ ਕੰਮ ਹੈ ਫਾਇਰ ਬ੍ਰਿਗੇਡ ਦਾ, ਉਹ ਫਾਇਰ ਵਾਲਿਆਂ ਨੇ ਕਰਨਾ। police station ਦਾ ਪੁਲਿਸ ਵਾਲੇ ਚੌਂਕੀ ਬਣਾਉਣ ਜਾਂ ਸਟੇਸ਼ਨ ਬਣਾਉਣ, ਪਰ ਕੁਛ ਨਾ ਕੁਛ ਉੱਥੇ ਪ੍ਰੈਜ਼ੈਂਸ ਹੋਏਗੀ ਤਾਂ ਕਿ law and order is taken care of. Punjab invest 'ਚ ਇੱਕ ਨਵਾਂ ਪੋਰਟਲ ਲਾਂਚ ਕੀਤਾ ਗਿਆ। 45 ਦਿਨਾਂ ਦਾ ਟਾਈਮ ਬੰਨ੍ਹਿਆ ਗਿਆ, ਜਿਹਦੇ ਵਿੱਚ ਸਿੰਗਲ ਵਿੰਡੋ 'ਚ ਜਦੋਂ ਤੁਸੀਂ ਅਪਲਾਈ ਕਰੋਗੇ, 45 ਦਿਨਾਂ 'ਚ ਜੇ ਤੁਹਾਨੂੰ ਪਰਮਿਸ਼ਨ ਨਹੀਂ ਮਿਲਦੀ ਤਾਂ ਤੁਹਾਡੇ ਕੋਲ ਡੀਮਡ ਅਪਰੂਵਲ ਹੈ, ਤੁਸੀਂ ਆਪਣਾ ਕੰਮ ਚਾਲੂ ਕਰ ਸਕਦੇ ਹੋ। ਪਰ ਇਹ ਜਿਹੜੇ 45 ਦਿਨ ਵੀ ਹੈ, ਇਹ ਅਪਰ ਲਿਮਟ ਹੈ। ਇਹ ਨਹੀਂ ਕਿ ਤੁਹਾਨੂੰ 45 ਦਿਨਾਂ ਤੱਕ ਵੇਟ ਕਰਨੀ ਪਏਗੀ। ਜਿਹੜੇ ਅਪਰੂਵਲ ਹੈਗੇ, ਤੁਹਾਨੂੰ ਪੰਜਵੇਂ ਸੱਤਵੇਂ ਦਿਨ ਤੋਂ ਮਿਲਣੇ ਚਾਲੂ ਹੋ ਜਾਣਗੇ, ਜਦੋਂ ਤੁਸੀਂ ਡਾਕੂਮੈਂਟ ਪੂਰੇ ਕਰ ਦਿੰਦੇ ਹੋ। ਕੋਈ ਦੋ ਤਿੰਨ ਅਪਰੂਵਲ ਹੈ, ਜਿਸ ਤਰ੍ਹਾਂ ਪੋਲਿਊਸ਼ਨ ਵਾਲੇ ਹੈ ਜਾਂ ਐਨਵਾਇਰਮੈਂਟ ਹੈ, ਉਹ ਇੰਨਾ ਟਾਈਮ ਲੈ ਲੈਂਦੇ, ਉਹਨਾਂ ਨੇ ਸਟੱਡੀ ਕਰਨੀ ਹੁੰਦੀ ਹੈ। ਇੱਕ ਪੀਐਸਪੀਸੀਐਲ ਹੈ, ਉਹ ਵੀ ਥੋੜਾ ਟਾਈਮ ਲੈ ਲੈਂਦੇ ਆ ਦੇਖਣ ਲਈ ਵੀ ਉੱਥੇ ਗ੍ਰਿਡ 'ਚ ਸਾਡੇ ਕੋਲ ਇੰਨੀ ਕਪੈਸਿਟੀ ਹੈ, ਨਹੀਂ ਹੈ, ਅਸੀਂ ਦੇ ਸਕਦੇ ਹਾਂ। ਔਰ ਜਿਹੜਾ ਇਹ ਆਨਲਾਈਨ ਐਪਲੀਕੇਸ਼ਨ ਪ੍ਰੋਸੈਸ ਹੁੰਦੀ ਹੈ, ਸਾਰੇ ਸਾਡੇ ਇੰਡਸਟਰੀ ਦੇ ਅਫਸਰ, ਹੋਰ ਮੇਰੇ ਕੋਲ ਵੀ ਉਹਦਾ ਪੈਨਲ ਹੋਏਗਾ, ਆਨਲਾਈਨ ਪੈਨਲ ਹੋਏਗਾ। ਜੇ ਮੈਨੂੰ ਵੀ ਕੋਈ ਕਾਲ ਕਰਦਾ ਹੈ ਜੀ ਕਿ ਮੇਰੀ ਐਪਲੀਕੇਸ਼ਨ ਪੈਂਡਿੰਗ ਹੈ, ਮੈਨੂੰ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ, ਮੈਂ ਉਸੇ ਵੇਲੇ ਦੇਖ ਕੇ ਦੱਸ ਸਕਦਾ ਵੀ ਇਸ ਵੇਲੇ ਤੁਹਾਡੀ ਐਪਲੀਕੇਸ਼ਨ ਦਾ ਸਟੇਟਸ ਕੀ ਹੈਗਾ।